Waheguru ji ਕਾ khalsa, waheguru ਜੀ ਕੀ ਫਤਿਹ। ਕੀ ਸਾਨੂੰ ਇਹ ਪਤਾ ਹੈ ਕਿ sikh ਫਲਸਫਾ, sikh philosophy ਜਿਹੜੀ ਗੁਰੂ ਬਾਬੇ ਨੇ ਸ਼ੁਰੂ ਕੀਤੀ ਸੀ, ਉਹ ਬਹੁਤ ਸਿੰਪਲ ਆ। ਹਾਂਜੀ, ਸੱਚਮੁੱਚ ਬਹੁਤ ਸਿੰਪਲ ਆ। ਤੁਸੀਂ ਨਹੀਂ ਮੰਨੋਗੇ, ਲੇਕਿਨ ਦੇਖੋ, ਇਹ ਤੋਂ ਸਿੰਪਲ ਫਿਲਾਸਫੀ ਸਾਰੀ ਦੁਨੀਆ 'ਚ ਨਹੀਂ ਹੈ। ਹਾਂਜੀ, ਮੈਂ ਸਿਰਫ ਗੱਲੀ ਬਾਤੀ ਨਹੀਂ ਕਰ ਰਿਹਾ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਤੇ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਿਹਾ। ਮੈਂ ਸਾਰੀ ਫਿਲਾਸਫੀ ਨੂੰ ਦੇਖਿਆ, ਪੜ੍ਹਿਆ, ਬੰਬੇ ਰਹਿੰਦੇ ਹੋਏ ਇਹ ਸਾਰਾ ਕੁਝ ਜਾਣਨ ਦਾ ਮੌਕਾ ਮਿਲਿਆ। ਦੂਸਰੇ ਧਾਰਮਿਕ ਗ੍ਰੰਥ ਉਹ ਵੀ ਪੜ੍ਹਨ ਦਾ ਮੌਕਾ ਮਿਲਿਆ। ਉਹ ਪੜ੍ਹ ਕੇ ਸਮਝ ਪਈ ਕਿ ਜੋ sikh philosophy ਹੈਗੀ ਹੈ, ਜੋ ਗੁਰੂ ਸਾਹਿਬ ਦਾ ਫਲਸਫਾ ਹੈਗਾ, ਇਹ ਬਹੁਤ ਹੀ ਸਿੰਪਲ ਹੈ। ਹੁਣ ਕਹਿਣ ਦੀ ਗੱਲ ਆ, ਸਾਡੇ ਲਈ ਕੋਈ ਦਿਨ ਵੱਡਾ ਨਹੀਂ, ਕੋਈ ਦਿਨ ਛੋਟਾ ਨਹੀਂ, ਸਾਰੇ ਦਿਨ ਪਰਮਾਤਮਾ ਦੇ। ਲੇਕਿਨ ਕਈ ਮਤਾਂ ਵਿੱਚ ਏਦਾਂ ਆ ਕਿ ਇਹ ਦਿਨ ਅੱਛਾ, ਇਹ ਦਿਨ ਬੁਰਾ। ਸਾਡੇ 'ਚ ਸਮੇਂ ਦੀ ਕੋਈ ਗੱਲ ਨਹੀਂ ਹੈ, ਸਾਰਾ ਸਮਾਂ ਜਿਹੜਾ ਉਹ ਪਰਮਾਤਮਾ ਦਾ ਹੈਗਾ ਹੈ। ਲੇਕਿਨ ਕਈ ਲੋਕ ਮਹੂਰਤ ਕੱਢਦੇ ਆ। ਸਾਨੂੰ ਦਿਸ਼ਾ, ਇਹ ਤੋਂ ਦਿਸ਼ਾ ਦੀ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਕਿ ਸੂਰਜ ਕਿੱਥੋਂ ਚੜ੍ਹਦਾ ਆ, ਸੂਰਜ ਕਿੱਥੇ ਡੁੱਬਦਾ ਆ, ਕਿਹੜਾ ਯਮ ਦਾ ਸਥਾਨ ਹੈਗਾ ਆ, ਕਿਹੜਾ ਲక్ష్ਮੀ ਦਾ ਸਥਾਨ ਹੈਗਾ। ਅਸੀਂ ਤਾਂ ਸਾਰੀ ਧਰਤੀ ਨੂੰ, ਸਾਰੇ ਪਾਸਿਆਂ ਨੂੰ ਉਸ ਪਰਮਾਤਮਾ ਦਾ ਹੀ ਸਥਾਨ ਮੰਨਦੇ ਆ। ਤਾਂ ਜਿਸ ਮੁਖ ਕਰਕੇ ਅਸੀਂ ਬੈਠ ਜਾਈਏ, ਉਹ ਪਰਮਾਤਮਾ ਦਾ ਸਥਾਨ ਹੈਗਾ। ਤੇ ਗੁਰੂ ਸਾਹਿਬ ਨੇ ਇੰਨੀ ਸਿੰਪਲ ਫਿਲਾਸਫੀ ਜਿਹੜੀ ਦਿੱਤੀ ਆ, ਤੇ ਇਹ ਕੰਪਲੈਕਸ ਹੈਗੀ ਸਾਡੇ ਲਈ? ਨਹੀਂ, ਇਹ ਕੋਈ ਡਿਫਿਕਲਟੀ ਨਹੀਂ ਹੈ ਸਾਡੇ ਲਈ, ਕੋਈ ਤਕਲੀਫ ਵਾਲੀ ਨਹੀਂ ਹੈ। ਲੇਕਿਨ ਗੱਲ ਇਦਾਂ ਦੀ ਹੋਈ ਆ, ਅਸੀਂ ਆਪ ਮਿਲ ਕੇ ਇਸ ਫਿਲਾਸਫੀ ਨੂੰ ਕੱਟੜ ਜਿਹਾ ਬਣਾਤਾ ਹੈ। ਹਾਂਜੀ, ਅਸੀਂ ਡਰਾਤਾ ਆ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਤੋਂ ਡਰਨ ਦੀ ਲੋੜ ਨਹੀਂ ਹੈ, ਉਹ ਤਾਂ ਮਿੱਤਰ ਸਖਾ ਸਾਰਾ ਕੁਝ ਹੈਗਾ। ਤੂੰ ਮੇਰਾ ਬੰਦਾ ਹੈ ਨਾ, ਉਹ ਮੇਰਾ ਦੋਸਤ ਯਾਰ ਮਿੱਤਰ ਸਖਾ ਆ, ਤੇ ਮੈਨੂੰ ਉਹ ਤੋਂ ਘਬਰਾਉਣ ਦੀ ਕੀ ਲੋੜ ਹੈ? ਨਿਰਭਉ। ਹਾਂਜੀ, ਤੇ ਡਰਨਾ ਕਿਸ ਗੱਲ ਦਾ? ਪਰਮਾਤਮਾ ਜਿਹੜਾ ਆ ਸਾਡੇ ਨਿਕਟ ਹੈ, ਯਾਨੀ ਨਿਕਟ ਖਲੋਇਆ ਹੈ ਨਾ, ਹੈ ਨਾ, ਨਿਕਟ ਖਲੋਇਆ, ਮੇਰੇ ਬਹੁਤ ਨਿਕਟ ਹੈਗਾ ਆ, ਮੇਰੇ ਨਾਲ ਨਾਲ ਹੈਗਾ। ਤੇ ਮੈਂ ਡਰਦਾ ਕਿਸ ਚੀਜ਼ ਤੋਂ ਆ? ਉਹਨੂੰ ਪੂਜਣ ਲਈ ਡਰਦਾ ਹੈ, ਉਹਨੂੰ ਨਮਨ ਕਰਨ ਲਈ ਡਰਦਾ ਹੈ, ਕਿ ਸਿੱਖੀ ਦੇ ਤੌਰ ਤਰੀਕੇ ਨੂੰ ਅਪਣਾਉਣ ਨੂੰ ਡਰਦਾ ਹੈ। ਬਸ ਸਾਡੀ ਪ੍ਰੋਬਲਮ ਉਹ ਹੈਗੀ, ਅਸੀਂ ਸਿੱਖੀ ਨੂੰ ਅਪਣਾਉਣ ਲਈ ਕਠਿਨ ਤੇ ਕਠਿਨ, ਹਰ ਚੀਜ਼ ਅਸੀਂ ਕਠਿਨ ਤੇ ਕਠਿਨ ਦਰਸਾਈ ਜਾ ਰਹੇ, ਜਦ ਕਿ ਉਹ ਸਿੰਪਲ ਤੋਂ ਸਿੰਪਲ ਹੈਗੀ ਹੈ। ਸਾਡੇ ਗੁਰੂ ਸਾਹਿਬਾਨ ਨੇ ਸਿੱਖੀ ਨੂੰ ਬਹੁਤ ਆਸਾਨ ਬਣਾਇਆ ਹੈ, ਪਰ ਅਸੀਂ ਸੋਚ ਹੀ ਨਹੀਂ ਰਹੇ, ਅਸੀਂ ਉੱਤੇ ਗੱਲ ਵੀ ਨਹੀਂ ਕਰਦੇ। ਅਸੀਂ ਲੱਗਦਾ ਹੈ ਕਿ ਪਤਾ ਨਹੀਂ ਸਿੱਖੀ ਲੈਣਾ, ਸਿੱਖੀ ਸਮਝਣਾ, ਸਿੱਖੀ ਨੂੰ ਅਪਣਾਉਣਾ ਇੰਨਾ ਡਿਫਿਕਲਟ ਜਿਹਾ ਹੈਗਾ, ਕਿਉਂਕਿ ਅਸੀਂ ਬੈਂਚਮਾਰਕ ਯਾਨੀ ਸਾਡਾ ਮਾਪਦੰਡ ਕੁਝ ਹੋਰ ਹੈਗਾ। ਅਸੀਂ ਦੂਜਿਆਂ ਨੂੰ ਵੇਖ ਕੇ ਪ੍ਰੇਰਿਤ ਹੁੰਦੇ ਹਾਂ, ਅਸੀਂ ਆਪਣੇ ਗੁਰੂ ਨੂੰ ਦੇਖ ਕੇ ਪ੍ਰੇਰਿਤ ਨਹੀਂ ਹੁੰਦੇ। ਗੁਰੂ ਨੂੰ ਅਸੀਂ ਸਮਝਿਆ ਹੀ ਨਹੀਂ। ਜੇ ਗੁਰੂ ਗੁਰੂ ਨਾਨਕ ਇਹ philosophy ਸ਼ੁਰੂ ਹੀ ਨਹੀਂ ਕਰਦੇ ਤਾਂ ਹੋ ਸਕਦਾ ਕਿ ਸਾਡਾ ਪੰਥ ਹੀ ਨਾ ਹੁੰਦਾ ਤੇ ਅਸੀਂ ਹੁੰਦੇ ਕਿਸੇ ਨਾਈ ਦੇ ਅੱਗੇ ਸਿਰ ਮੁੰਡਾ ਰਹੇ ਹੁੰਦੇ, ਹਨਾ, ਕਿਸੇ ਦਿਸ਼ਾ 'ਚ ਬੈਠੇ ਹੁੰਦੇ, ਕਿਸੇ ਦੇ ਕਾਬੂ ਹੁੰਦੇ। ਹਾਂਜੀ, ਕਿਸੇ ਦੇ ਕਾਬੂ ਹੁੰਦੇ। ਅੱਜ ਸਾਨੂੰ ਉਹਨਾਂ ਨੇ ਫ੍ਰੀ ਕਰਤਾ ਹੈ। ਤੁਸੀਂ ਸੱਚ ਮੰਨੋਗੇ ਗੱਲ ਕਿ ਮੈਂ ਦੂਜੇ ਧਰਮਾਂ ਦੇ, ਦੂਜੇ ਫਲਸਫਿਆਂ ਦੇ ਲੋਕਾਂ ਨੂੰ ਪੁੱਛਿਆ ਕਿ ਉਹਨਾਂ ਨੂੰ ਸਵੇਰੇ ਕੋਈ ਬਾਣੀ ਹੈ ਪੜ੍ਹਨ ਨੂੰ? ਉਹ ਕਹਿੰਦੇ ਨਹੀਂ। ਮੈਂ ਕਿਹਾ ਚਲੋ ਠੀਕ ਆ, ਦਿਨੇ ਮਨ ਕੀਤਾ ਬਾਣੀ ਪੜ੍ਹਨ ਨੂੰ, ਹੈ ਕੋਈ ਤੁਹਾਡੇ ਕੋਲ? ਕਹਿੰਦੇ ਨਹੀਂ ਆ। ਮੈਂ ਕਿਹਾ ਚਲੋ ਠੀਕ ਆ, ਸ਼ਾਮ ਦੀ ਤਾਂ ਹੋਣੀ ਆ। ਕਹਿੰਦੇ ਸ਼ਾਮ ਦੀ ਵੀ ਨਹੀਂ ਆ। ਮੈਂ ਕਿਹਾ ਰਾਤ ਦੀ? ਕਹਿੰਦੇ ਰਾਤ ਦੀ ਵੀ ਨਹੀਂ ਆ। ਮੈਂ ਕਿਹਾ ਯਾਰ ਕੋਈ ਨਹੀਂ ਤੁਹਾਡੇ ਕੋਲ? ਕਹਿੰਦਾ ਨਹੀਂ ਕੋਈ ਨਹੀਂ, ਅਸੀਂ ਸਾਡੇ ਕੋਲ ਇਹ ਮੰਤਰ ਆ, ਸਾਡੇ ਕੋਲ ਉਹ ਜਾਪਨਾਮਾ ਆ, ਸਾਡਾ ਮਤਲਬ ਵੱਖ-ਵੱਖ ਹੈਗੇ, ਬਟ ਨਿਸ਼ਚਿਤ ਨਹੀਂ ਕੀਤੀ ਕੋਈ ਚੀਜ਼। ਗੁਰੂ ਸਾਹਿਬ ਨੇ ਸਾਨੂੰ ਬਾਣੀਆਂ ਦਿੱਤੀਆਂ, ਜਪਜੀ ਸਾਹਿਬ ਦੀ ਬਾਣੀ ਦਿੱਤੀ ਆ, ਸੁਖਮਨੀ ਸਾਹਿਬ ਦੀ ਬਾਣੀ ਦਿੱਤੀ ਆ, ਹੈ ਨਾ, ਸੋਦਰ ਰਹਿਰਾਸ ਸਾਹਿਬ ਤੇ ਸੋਹਿਲਾ ਆਰਤੀ ਵੀ ਆ। ਹਾਂਜੀ, ਤੇ ਮੈਨੂੰ ਦੱਸੋ ਜੇ ਸਾਡੇ ਕੋਲ ਇੰਨਾ ਕੁਛ ਹੈਗਾ, ਜੇ ਅਸੀਂ ਪਿੰਡਾਂ ਨਹਾਉਣ ਜਾਂਦੇ ਆ, ਸਾਡੇ ਕੋਲ ਵੱਖ-ਵੱਖ ਸ਼ੈਂਪੂ ਵੀ ਪਿਆ ਆ, ਸਾਡੇ ਕੋਲ ਸਾਬਣ ਵੀ ਪਏ ਆ, ਤੇ ਸਾਡੇ ਕੋਲ ਚੋਇਸ ਬਥੇਰੀ ਆ, ਤੇ ਅਸੀਂ ਚੁੱਕ ਕੇ ਬਾਡੀ ਵਾਸ਼ ਲਾਈਏ, ਸਵੇਰੇ ਇਹ ਬਾਡੀ ਵਾਸ਼ ਲਗਾ ਲਈਏ, ਸ਼ਾਮ ਨੂੰ ਉਹ ਸਾਬਣ ਨਾਲ ਨਹਾ ਲਈਏ, ਅਸੀਂ ਪਿੰਡਾ ਰੋਗ ਕਰੀਏ, ਸਾਫ਼ ਸੁਥਰਾ ਕਰੀਏ, ਸਵੱਛ ਹੋਈਏ, ਤੇ ਸਾਡੇ ਮਨ ਨੂੰ ਧੋਣ ਲਈ, ਸਾਫ਼ ਕਰਨ ਨੂੰ ਕਿੰਨੀਆਂ ਬਾਣੀਆਂ ਦਿੱਤੀਆਂ ਮਨ ਦੇ ਵਿਚਾਰ ਲਈ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਾਈਏ ਓਏ ਧੋਏ, ਪਰੀਏ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੇ ਕੇ ਰੰਗ। ਹਾਂਜੀ, ਨਾਮ ਦਾ ਸਾਬਣ ਦਿੱਤਾ ਸਾਨੂੰ ਕਿ ਲਗਾਓ ਜੀ, ਤੇ ਲਗਾ ਕੇ ਆਪਣਾ ਮਨ ਨਿਰਮਲ ਕਰ ਲਓ। ਨਿਰਮਲ ਹਨਾ, ਆਮ ਤੌਰ ਤੇ ਜਿਹੜੀਆਂ ਜਨਾਨੀਆਂ ਫੁਲਕੇ ਪਕਾਉਂਦੀਆਂ ਆ ਕਿਚਨ 'ਚ, ਉਹਨਾਂ ਨੂੰ ਪਤਾ ਹੈ ਆਟਾ ਜਿਹੜਾ ਹੈ ਨਾ, ਉਹ ਨਰਮ ਹੋਵੇ ਤਾਂ ਉਹਦੇ ਫੁਲਕੇ ਕਿੱਦਾਂ ਬਣਦੇ ਆ, ਤੇ ਆਟਾ ਕੜਕ ਜਿਹਾ ਹੋਵੇ, ਜਿਹੜਾ ਠੋਸ ਹੋ ਜਾਵੇ, ਤੇ ਉਹਦੇ ਫੁਲਕੇ ਬਣਾਉਣ ਨੂੰ ਕਿੰਨੀ ਔਖੀ ਹੁੰਦੀ ਹੈ। ਹਾਂਜੀ, ਨਿਰਮਲ, ਜੇ ਸਾਡਾ ਮਨ ਨਿਰਮਲ ਹੋ ਜਾਏਗਾ ਤੇ guru ਉਹਨੂੰ ਢਾਲ ਲਏਗਾ ਆਪਣੇ ਆਪ। ਲੇਕਿਨ ਅਸੀਂ ਨਿਰਮਲ ਕਰਨ ਚਾਹੁੰਦੇ ਨਹੀਂ। ਅਸੀਂ ਤਾਂ ਹਾਰਡਕੋਰ ਕੜਕ ਬਣਾ ਕੇ ਰੱਖਿਆ ਹੋਇਆ ਕਿ ਅਸੀਂ ਜੋ ਮਰਜ਼ੀ ਸਰੀਰਕ ਤੌਰ ਤੇ ਸਾਬਣ ਲਾਈ ਜਾਈਏ, ਮਨ ਲਈ ਕੋਈ ਸਾਬਣ ਨਹੀਂ ਲਗਾਉਣਾ। ਹਾਂਜੀ, ਸਾਨੂੰ ਮਨ ਨੂੰ ਸਾਫ਼ ਕਰਨ ਦੇ ਸਾਬਣ, ਵਾਸ਼ਿੰਗ, ਬਾਡੀ ਵਾਸ਼ ਬਹੁਤ ਕੁਝ ਦਿੱਤਾ ਹੈ। ਇਹੀ ਗੁਰੂ ਸਾਹਿਬ ਦੀ ਥਿਉਰੀ ਹੈ, ਇਹੀ ਸਾਇੰਸ ਹੈ ਗੁਰੂ ਸਾਹਿਬ ਦਾ ਕਿ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦ ਮੌਕਾ ਮਿਲੇ ਤਦ guru ਦੀ ਬਾਣੀ ਪੜ੍ਹ ਲਓ, ਨਾਮ ਜਪ ਲਓ। ਇਹ ਤੁਹਾਡੇ ਮਨ ਨੂੰ ਆਪਣੇ ਆਪ ਸਹੀ ਜਗ੍ਹਾ ਤੇ ਲੈ ਜਾਏਗਾ, ਨਿਰਮਲ ਬਣਾ ਦੇਗਾ। ਵਿਚਾਰ, ਯਾਨੀ ਜੇ ਸਾਡਾ ਮਨ ਸਪੰਜ ਵਾਂਗੂ ਸੌਫਟ ਹੋ ਜਾਏਗਾ, ਉਹ ਪਾਣੀ ਨੂੰ ਚੂਸ ਲਏਗਾ ਨਾ। ਹਾਂਜੀ, ਵੈਸੇ ਹੀ ਤੇ ਸਿੱਖੀ ਬਹੁਤ ਸਿੰਪਲ ਆ, ਲੇਕਿਨ ਸਿੱਖ ਸਿੱਖ philosophy, ਸਿੱਖ ਫਲਸਫਾ ਸਮਝਾਉਣ ਵਾਲਿਆਂ ਨੇ ਸ਼ਾਇਦ ਔਖੀ ਕਰਕੇ ਸਮਝਾਈ ਹੈ। ਇਸ ਕਰਕੇ ਘਬਰਾਓ ਨਾ, ਸਿੱਖੀ ਬਹੁਤ ਆਸਾਨ ਆ। ਚੱਲ ਕੇ ਤਾਂ ਦੇਖੋ ਸਿੱਖੀ ਤੇ, ਇਸ ਫਲਸਫੇ ਤੇ, ਇਹ ਤੋਂ ਆਸਾਨ ਤੁਹਾਨੂੰ ਕੋਈ ਨਹੀਂ ਲੱਗੇਗੀ। ਹਾਂਜੀ, ਮੈਂ ਐਕਸਪੀਰੀਅੰਸ ਤੋਂ ਦੱਸ ਰਿਹਾ ਹਾਂ, ਬਾਕੀ ਤੁਸੀਂ ਸਮਝਦਾਰ ਹੋ। ਆਓ ਮਿਲ ਕੇ ਉਸ guru ਬਾਬੇ ਦੀ ਸਮਝ ਨੂੰ ਗ੍ਰਹਿਣ ਕਰਨ ਦੀ ਸਾਰੀ ਸਾਰੀ ਕੋਸ਼ਿਸ਼ ਕਰੀਏ। ਹੋ ਸਕਦਾ ਹੈ guru ਬਾਬਾ ਸਾਡੇ ਤੇ ਕਿਰਪਾ ਕਰ ਦੇ, ਸਾਡੇ ਮਨਾਂ ਨੂੰ ਨਿਰਮਲ ਕਰ ਦੇ ਔਰ ਸੱਜਣ ਬਣਾ ਦੇ, ਹੈ ਨਾ? ਠੱਗ ਤੋਂ ਸੱਜਣ ਬਣਾ ਦੇ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ ਫਤਿਹ।